ਸਾਡੇ ਨਾਲ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਹੈ। ਧਾਰੀਵਾਲ ਸਾਹਿਬ ਸਾਹਿਬ ਅੱਜ ਤੁਸੀਂ NRI ਸਭਾ ਦੇ ਵਿੱਚ ਪ੍ਰਧਾਨ ਕਿਹੜੇ ਆ ਸੀਟ ਤੇ ਬਿਠਾਏ ਨੇ, ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿਹੜੇ ਪ੍ਰਧਾਨ ਹੈ ਲੇਡੀਜ਼ ਕਿਹੜੇ NRI ਸਭਾ ਦੇ।
ਬਿਲਕੁਲ, ਸਾਡਾ ਬੜਾ ਮਨ ਖੁਸ਼ ਹੋਇਆ ਕਿ ਵਾਕਿਆ ਹੀ ਜਿੱਦਾਂ ਪੰਜਾਬ 'ਚ ਬਦਲਾਅ ਆਇਆ ਤਾਂ NRI ਸਭਾ ਦੇ ਵਿੱਚ ਵੀ ਬਦਲਾਅ ਆਇਆ ਔਰ ਅਸੀਂ ਇੱਕ ਪੜ੍ਹੀ ਲਿਖੀ ਸੂਝਵਾਨ ਮਤਲਬ ਜਿਹੜੀ ਸਾਡੀ ਭੈਣ ਹੈ ਉਹਨੂੰ ਪ੍ਰਧਾਨ ਬਣਾਇਆ। ਸਮਝਦੇ ਕਿ ਗੱਲ ਬੜਾ ਬਹੁਤ ਹੀ ਵਧੀਆ ਮਤਲਬ ਹੋਇਆ ਔਰ ਮੈਨੂੰ ਆਸ ਹੈ ਕਿ ਜਿੰਨੇ ਲੋਕਾਂ ਦੇ ਕੰਮ ਹੈ ਉਹ ਸਭ ਜਿਹੜੇ ਐਨ ਆਰ ਆਈਆਂ ਦੇ ਕੰਮ ਨੇ ਪ੍ਰੋਬਲਮ ਉਹ ਸਭ ਦੀਆਂ ਹੱਲ ਹੋਇਆ ਕਰਨ।
ਕੀ ਸਭ ਤੋਂ NRI ਲੋਕਾਂ ਦੇ ਕਿਹੜੇ ਮੁਸ਼ਕਲਾਂ ਦੇ ਕੀ ਸਾਹਮਣਾ ਆਉਂਦਾ ਤੁਹਾਡੇ ਸਾਹਮਣੇ ਵੀ?
ਨਹੀਂ ਨਹੀਂ, ਸਭ ਤੋਂ ਜ਼ਿਆਦਾ ਇਹ ਕਿ ਜਿਹੜਾ ਇੱਕ ਤਾਂ ਜਿਹੜੇ ਪ੍ਰਾਪਰਟੀ ਦੇ ਕੇਸ ਆ ਉਹ ਐਨ ਆਰ ਆਈਆਂ ਦੇ ਬਹੁਤ ਆ। ਉਹਨਾਂ ਲਈ ਕੁਛ ਆਪਾਂ ਕੋਸ਼ਿਸ਼ ਕਰਾਂਗੇ ਸੀ ਐਮ ਸਾਹਿਬ ਨੂੰ ਕਹਿ ਕੇ ਕੁਝ ਕਾਨੂੰਨ ਦੇ ਵਿੱਚ ਵੀ ਮਤਲਬ ਕੋਈ ਚੀਜ਼ਾਂ ਹੋਣ ਵਾਲੀਆਂ। ਬਾਕੀ ਅਸੀਂ ਪਹਿਲਾਂ ਵੀ ਮਸਲੇ ਹੱਲ ਕੀਤੇ, ਪਿਛਲੀ ਵਾਰ ਸਾਡੇ ਕੋਲ ਛੇ ਸੌ ਪੰਜ ਮਸਲੇ ਆਏ ਸੀ, ਪੰਜ ਸੌ ਪਚਾਨਵੇਂ ਹੱਲ ਕਰਤੇ। ਐਤਕਾਂ ਵੀ NRI ਸਭਾ ਦੇ ਨਾਲ ਅਸੀਂ NRI ਮਿਲਣੀਆਂ ਕਰਦੇ ਹਾਂ ਪੂਰੇ ਸਟੇਟ 'ਚ ਪੰਜ ਪਹਿਲੀਆਂ ਮਾਨ ਸਾਹਿਬ ਕਰਦੇ ਪਠਾਨਕੋਟ ਦੇ ਵਿੱਚ, ਮਾਨ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਸੀ ਐਮ ਸਾਹਿਬ ਦੇ ਜਿੰਨੇ ਮਸਲੇ ਆਉਣਗੇ ਉਹਨਾਂ ਨੂੰ ਹੱਲ ਕਰਾਂਗੇ।
ਸਭ ਤੋਂ ਜ਼ਿਆਦਾ NRI ਦਾ ਪ੍ਰੋਬਲਮ ਆਉਂਦੀ ਹੈ ਸਰ, ਕਿਹੜੇ ਕ- ਕਰਿੰਦੇ ਹੈਗੇ NRI ਨੂੰ ਠੱਗਣ ਲਾ, ਉਹ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆਉਂਦੇ ਨੇ, ਤੁਸੀਂ ਦੇਖਿਆ?
ਢਾਹ ਦਿਆਂਗੇ, ਬਹੁਤ ਢਾਏ ਮੈਂ ਅੱਗੇ, ਬਾਕੀ ਵੀ ਢਾਹ ਦਾਂਗੇ, ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ ਢਾਹ ਦਿਆਂਗੇ ਆਪਾਂ, ਘਬਰਾਓ ਨਾ ਤੁਸੀਂ।
ਕੀ ਕੀ ਹੋਰ ਕੀ ਐਨ ਆਰ ਆਈਆਂ ਦਾ ਕਿਹੜਾ ਹੁਣ ਨਵਾਂ ਪ੍ਰਧਾਨ ਚੁਣ ਲਿਆ, ਕੀ ਤੁਸੀਂ ਉਹਨਾਂ ਨਾਲ ਵੀ ਤੁਹਾਡੀ ਮੀਟਿੰਗ ਹੋਈ, ਵਿਚਾਰ ਸਾਂਝੇ?
ਨਹੀਂ ਨਹੀਂ, ਬਹੁਤ ਵਧੀਆ, ਅਸੀਂ ਇਹੀ ਪਲਾਨ ਕਰ ਰਹੇ ਕਿ ਅਸੀਂ ਅੱਗੇ ਜਾ ਕੇ ਐਨ ਆਰ ਆਈਆਂ ਦੀਆਂ ਕਿੱਦਾਂ ਸਮੱਸਿਆਵਾਂ ਦਾ ਹੱਲ ਕਰਨਾ ਜੀ, ਠੀਕ ਹੈ ਨਾ? ਹਾਂ, ਹੋਊਗਾ, ਵਧੀਆ ਹੋਊਗਾ, ਕੋਈ ਘਬਰਾਓ ਨਾ ਤੁਸੀਂ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ NRI ਸਭਾ ਦੇ ਅ, ਜੋ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਦੇ ਨਾਲ। ਆਓ ਆਪਾਂ NRI ਸਭਾ ਦੇ ਪ੍ਰੈਜ਼ੀਡੈਂਟ ਨਾਲ ਵੀ ਕਰਦੇ ਹਾਂ ਗੱਲਬਾਤ।